ਉਹ 9:00 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸੱڈن ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ ਚ ਕੋਈ ਚੀਜ਼ ਫੜੀ ਤੇ ਸੀ ਮੂੰਹ ਕਵਰ ਕੀਤਾ ਦਾ ਸੀ ਸਕੂਟੀ ਦੇ ਅੱਗੇ ਰੱਖਿਆ ਦਾ ਐਂ ਫੜਿਆ ਤੇ ਉਹਨੂੰ ਨਾਲ ਹੀ ਐਂ ਸੁੱਟਦਾ ਬਸ ਫਿਰ ਨਾਲੇ ਠਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੁਹੱਲਾ ਬਾਹਰ ਆ ਗਿਆ ਗਲੀ ਦੇ ਲੋਕ ਉਸੇਲੇ ਸਹਮ ਗਏ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਆਗੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਹੈ ਜਾਂ ਕਿ ਇਹਦਾ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਕਿੱਥੇ ਖੜਿਆ ਤੇ ਕੀ ਹੋਇਆ ਹੈ ਹੈਲੋ ਆਂਦਰੋਂ ਇੱਕ ਸਕੂਟਰੀ ਆਈ ਸੀ ਤੇ ਇੱਥੇ ਉਹਨੇ ਕੁਝ ਹੱਥ ਜਿਹੇ ਛੁੱਟਿਆ ਤੇ ਉਹ ਨੌਲੇਜ ਸਪੀਡ ਚ ਅੰਦਰ ਚੱਲ ਗਿਆ ਬਾਅਦ ਵਿੱਚ ਫਿਰ ਥੋੜੀ ਦੇਰ ਬਾਅਦ ਨਾਲ ਹੀ ਨਾਲ ਹੀ ਆਇਆ ਫਿਰ ਇੱਧਰ ਨੂੰ ਸਪੀਡ ਚ ਗੱਡੀ ਕੇ ਚੱਲ ਗਿਆ ਕਿੰਨੇ ਅੱਗੇ ਮੈਨੂੰ ਪਤਾ ਕੀ ਹੋਇਆ ਸੀ ਕੀ ਛੋਟ ਗਈ ਉਹਦਾਂ ਕੀ ਉਹ ਨਹੀਂ ਪਤਾ ਹੱਥ ਜਿਹੜਾ ਮੂਠੇ ਉਹਨੇ ਸਕੂਰੀ ਦੇ ਗੇ ਰੱਖਿਆ ਦਾ ਐਂ ਫੜਿਆ ਤੇ ਨਾਲ ਹੀ ਐ ਸੁੱਟਤਾ ਬਸ ਫਿਰ ਨਾਲ ਹੀ ਥਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੁਹੱਲਾ ਬਾਹਰ ਆ ਗਿਆ ਕੀ ਲੱਗਾ ਕੀ ਹੋਇਆ ਉਹ ਜਿੱਦਾਂ ਕਿਸ ਨੇ ਗ੍ਰੇਨੇਡ ਸੁਧਾਂਦਾ ਉਹਦਾ ਚੀਜ਼ਾਂ ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਤੇ ਹਾਂ ਪਜਾਮਾ ਪਾਇਆ ਦਾ ਸੀ ਉਹਨੇ ਬਰਾਊਂ ਰੰਗ ਦਾ ਤੇ ਉਹ ਜੁਪੀਟਰ ਸਕੂਟੀ ਤੇ ਹੀ ਬਰਾਉਂਡ ਰੰਗ ਦੀ ਹਾਂਜੀ ਮੇਰਾ ਨਾਮ ਐਡਵੋਕੇਟ ਚੰਦਰਜੰਦਾ ਹੈ ਕੀ ਹੋਇਆ ਕਿ ਕੀ ਮਾਹੌਲ ਕੀ ਬਣਿਆ ਤੇ ਮਾਹੌਲ 6 ਤਰੀਕ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ RAM NAVAMI ਹੈ ਕੋਈ 9 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ 'ਚ ਕੋਈ ਚੀਜ਼ ਫੜੀ ਤੇ ਹੀ ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਅਗੋ ਸੈਲਕ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ਸੁੱਟੀ ਹੈ ਜਿਹਦਾ ਕਿ ਬਲਾਸਟ ਇਦਾਂ ਆਇਆ ਜਿਹਦਾ ਇੱਕ ਸਿਲੰਡਰ ਫਟਦਾ ਉਹਨਾਂ ਦਾ ਆਵਾਜ਼ ਪੂਰੀ ਗਲੀ ਚ ਆਈ ਹੈ ਗਲੀ ਦੇ ਲੋਕ ਉਸੇ ਵੇਲੇ ਸਹਿਮ ਗਏ ਆ ਲੋਕਾਂ ਨੇ ਇੱਕਦਮ ਅਹੀ ਕਾਉਂਸਲਰ ਆ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਆਗੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਜਾਂ ਕਿ ਇਹਦਾ ਇਹ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਪਰ ਆ ਛੇ ਨੂੰ ਜਿੱਦਾਂ ਰਾਮ ਨਵਮੀ ਆਇਆ ਹੋਈ ਰੋਡ ਕਨੈਕਟ ਕਰਦੀ ਅੱਗੇ ਕੰਨ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਰ ਨੂੰ ਵੀ ਇਹ ਕੋਈ ਦਹਿਸ਼ਤਗਰ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ ਅਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ ਬੱਚੇ ਖੇលਦੇ ਪਏ ਸੀ ਕੋਈ ਜਾਨੀ ਮਾਨੀ ਕੋਈ ਆਵਾਜ਼ ਪੂਰੀ ਆ ਏਰੀਏ ਚ ਪੂਰੀ ਗਲੀ ਚ ਸਾਡੇ ਸਾਰੇ ਪੂਰੇ ਬਾਜ਼ਾਰ ਚ ਗੂੰਜੀ ਹੈ ਥੋੜਾ ਜਿਹਾ ਕੰਮਿਆਂ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਿਆ ਤੇ ਸਾਰੇ ਬਾਹਰ ਆਏ ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਆ ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਹੈ ਕੋਈ 9 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ 'ਚ ਕੋਈ ਚੀਜ਼ ਫੜੀ ਦੇ ਹੀ ਮੂੰਹ ਕਵਰ ਕੀਤਾ ਦਾ ਹੀ ਉਸ ਕੁੜੀ ਦੇ ਅੱਗੇ ਰੱਖਿਆ ਦਾ ਐਂ ਫੜਿਆ ਤੇ ਉਹ ਨਾਲ ਹੀ ਐਂ ਸੁੱਟਦਾ ਬਸ ਫਿਰ ਨਾਲ ਹੀ ਥਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੱਲਾ ਬਾਹਰ ਆ ਗਿਆ ਗਲੀ ਦੇ ਲੋਕ ਉਸੇ ਵੇਲੇ ਸਹਮ ਗਏ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਆਗੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਹੈ ਜਾਂ ਕਿ ਇਹਦਾ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਕਿੱਥੇ ਖੜਿਆ ਸੀ ਕੀ ਹੋਇਆ ਹੈ ਹੈਲੋ ਆ ਇਧਰ ਇੱਕ ਸਕੂਟਰੀ ਆਈ ਸੀ ਤੇ ਇੱਥੇ ਉਹਨੇ ਕੁਝ ਹੱਥ ਜਿਹੇ ਛੁੱਟਿਆ ਤੇ ਉਹ ਨੌਲੇ ਸਪੀਡ 'ਚ ਇਧਰ ਚੱਲ ਗਿਆ ਬਾਅਦ 'ਚ ਫਿਰ ਥੋੜੀ ਦੇਰ ਬਾਅਦ ਉਹ ਨਾਲੇ ਨਾਲੇ ਆਇਆ ਫਿਰ ਇਧਰ ਨੂੰ ਸਪੀਡ 'ਚ ਗੱਡ ਕੇ ਚੱਲ ਗਿਆ ਫਿਰ ਨੂੰ ਅੱਗੇ ਮੈਨੂੰ ਪਤਾ ਕੀ ਹੋਇਆ ਕੀ ਛੁੱਟ ਗਿਆ ਉਹਦਾਂ ਕੀ ਉਹ ਨਹੀਂ ਪਤਾ ਹੱਥ ਜਿਹੇ ਐਡੇ ਮੂਠੇ ਉਹਨੇ ਸਕੂਟਰੀ ਦੇ ਗੇ ਰੱਖਿਆ ਤੇ ਐਂ ਫੜਿਆ ਤੇ ਉਹ ਨਾਲੇ ਹੀ ਐਂ ਛੁੱਟਦਾ ਬਸ ਫਿਰ ਨਾਲੇ ਥਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੁਹੱਲਾ ਬਾਹਰ ਆ ਗਿਆ ਕੀ ਲੱਗਦੀ ਹੈ ਉਹ ਜਿੱਦਾਂ ਕਿਸ ਨੇ ਗਰਨੇਡਸ ਧਿਆਉਂਦਾ ਉਹਦਾ ਹੀ ਚੀਜ਼ਾਂ ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਤੇ ਹਾਂ ਪਜਾਮਾ ਪਾਇਆ ਦਾ ਸੀ ਉਹਨੇ ਬਰਾਊਨ ਜਿਹੇ ਰੰਗ ਦਾ ਤੇ ਉਹ ਜੁਪੀਟਰ ਸਕੂਟੀ ਤੇ ਹੀ ਬਰਾਊਨ ਰੰਗ ਦੀ ਹਾਂਜੀ ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ ਕੀ ਹੋਇਆ ਕਿ ਕੀ ਮਾਹੌਲ ਵੀ ਬਣਾਇਆ ਤੇ ਮਾਹੌਲ ਹੈ 6 ਤਰੀਕ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ RAM NAVAMI ਹੈ ਕੋਈ 9 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ 'ਚ ਕੋਈ ਚੀਜ਼ ਫੜੀ ਤੀ ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਅਗੋ ਸੈਲਕ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ੁੱਟੀ ਹੈ ਜਿਦਾ ਕਿ ਬਲਾਸਟ ਇਦਾਂ ਆਇਆ ਜਿਦਾ ਇੱਕ ਸਿਲੰਡਰ ਫਟਦਾ ਉਹਨਾਂ ਕਾ ਅਵਾਜ਼ ਪੂਰੀ ਗਲੀ ਚਾਈ ਹੈ ਗਲੀ ਦੇ ਲੋਕ ਉਸੇ ਲਈ ਸਹਿਮ ਗਏ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਆਗੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਹੈ ਜਾਂ ਕਿ ਇਹਦਾ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਪਰ 6 ਨੂੰ ਜਿੱਦਾਂ RAM Navami ਆਏ ਹੋਈ ਰੋਡ ਕਨੈਕਟ ਕਰਦੀ ਅਗੇ ਕੰਨ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ ਇਹ ਕੋਈ دہشتਗਰ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ ਹਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ ਬੱਚੇ ਖੇਡਦੇ ਪਏ ਸੀ ਕੋਈ ਜਾਨੀ ਮਾਨੀ ਕੋਈ ਕਿੰਨੀ ਕਵਾਕ ਆਵਾਜ਼ ਪੂਰੀ ਆ ਏਰੀਏ ਚ ਪੂਰੀ ਗਲੀ ਚ ਸਾਡੇ ਸਾਰੇ ਪੂਰੇ ਬਾਜ਼ਾਰ ਚ ਗੂੰਜੀ ਆ ਥੋੜਾ ਜਿਹਾ ਕੰਮਿਆਂ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਿਆ ਤੇ ਸਾਰੇ ਬਾਹਰ ਆਏ ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਆ ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਹੈ